ਅੱਜ ਮੈਂ ਇਸ ਟਾਈਮ ਖੜਾ ਹਾਂ ਜੀ ਲਾਹੌਰ ਸ਼ਾਹੀ ਕਿਲ੍ਹੇ ਦੇ ਬਾਹਰ, ਤੇ ਲਾਹੌਰ ਆਉਣ ਦਾ ਮੇਰਾ ਸੁਪਨਾ ਸੀ ਜੋ ਅੱਜ ਪੂਰਾ ਹੋ ਗਿਆ। ਤੇ ਅੱਜ ਇੱਦਾਂ ਕਹਿ ਸਕਦੇ ਹਾਂ ਕਿ ਮੇਰਾ ਦੁਬਾਰਾ ਜਨਮ ਹੋਇਆ। ਕਹਿੰਦੇ ਨਾ ਕਿ ਜਿਹਨਾਂ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ, ਤੇ ਅੱਜ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਆਪਣਾ ਦੁਬਾਰਾ ਜਨਮ ਹੋਇਆ, ਅੱਜ ਆਪਾਂ ਲਾਹੌਰ ਦੇਖ ਲਿਆ। ਇਸ ਜਗ੍ਹਾ ਤੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੁਨੀਆ ਦਾ ਸਭ ਤੋਂ ਖੂਬਸੂਰਤ ਰਾਜ ਕਰਕੇ ਦਿਖਾਇਆ ਕਿ ਅਸਲ 'ਚ ਰਾਜ ਤੇ ਰਾਜ ਕਹਿੰਦੇ ਕਿਹਨੂੰ ਆ, ਉਹ ਦਿਖਾਇਆ ਦੁਨੀਆ ਨੂੰ।
ਮਹਾਰਾਜਾ ਰਣਜੀਤ ਸਿੰਘ ਵੀ ਐਸੇ ਕਿਲ੍ਹੇ ਦਰਵਾਜ਼ੇ ਤੋਂ ਇੰਟਰ ਹੋ ਕੇ ਤੇ ਉਹਨਾਂ ਨੇ ਕਿਲ੍ਹਾ ਫਤਹ ਕੀਤਾ ਸੀ। ਇਹ ਸਾਹਮਣੇ ਪੇਂਟਿੰਗ ਸੋਨੇ ਦੇ ਪਾਣੀ ਦੇ ਨਾਲ, ਇਹ ਜਿਹੜਾ ਗੋਲਡਨ ਨਜ਼ਰ ਆ ਰਿਹਾ ਨਾ, ਸੋਨੇ ਦਾ ਪਾਣੀ ਹੈ ਉੱਪਰ।
ਇਹ ਜੋ ਵੀ ਸ਼ਾਸਤਰ ਆ, ਜੋ ਵੀ ਹਥਿਆਰ ਨੇ, ਇਹ ਸਾਰੇ ਸਿੱਖ ਦੌਰ ਦੇ ਨੇ। ਹੁਣ ਆਪਾਂ ਚੱਲ ਜਾ ਰਹੇ ਹਾਂ ਜੀ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਹੀ ਕਿਲ੍ਹੇ ਦੇ ਅੰਦਰ, ਤੇ ਸਾਹਮਣੇ ਕਿਲ੍ਹੇ ਦਾ ਵੱਡਾ ਗੇਟ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਇਸ ਟਾਈਮ ਖੜਾ ਹਾਂ ਜੀ ਲਾਹੌਰ ਸ਼ਾਹੀ ਕਿਲ੍ਹੇ ਦੇ ਬਾਹਰ, ਤੇ ਲਾਹੌਰ ਆਉਣ ਦਾ ਮੇਰਾ ਸੁਪਨਾ ਸੀ ਜੋ ਅੱਜ ਪੂਰਾ ਹੋ ਗਿਆ। ਤੇ ਅੱਜ ਇੱਦਾਂ ਕਹਿ ਸਕਦੇ ਹਾਂ ਕਿ ਮੇਰਾ ਦੁਬਾਰਾ ਜਨਮ ਹੋਇਆ। ਕਹਿੰਦੇ ਨਾ ਕਿ ਜਿਹਨਾਂ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ, ਤੇ ਅੱਜ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਆਪਣਾ ਦੁਬਾਰਾ ਜਨਮ ਹੋਇਆ, ਅੱਜ ਆਪਾਂ ਲਾਹੌਰ ਦੇਖ ਲਿਆ। ਤੇ ਸ਼ਾਹੀ ਕਿਲ੍ਹੇ ਦੇ ਬਾਹਰ ਇਹ ਰੁਸ਼ਨਾਈ ਗੇਟ ਹੈ ਜੀ, ਤੇ ਇਸ ਤਰਫ ਸਾਰਾ ਜਿਹੜਾ ਹੈਗਾ ਸ਼ਾਹੀ ਮਹੱਲਾ ਜੋ ਉਸ ਦੌਰ ਦਾ, Sikh raaj ਦੇ ਦੌਰ ਦਾ ਵਾ, ਉਸ ਤੋਂ ਪਹਿਲਾਂ ਮੁਗਲ ਦੌਰ ਦਾ, ਉਸ ਤੋਂ ਬਾਅਦ ਸਿੱਖਾਂ ਨੇ ਕਬਜ਼ਾ ਕੀਤਾ ਸੀ, ਇਹ ਸਿੱਖ ਦੌਰ ਦਾ ਹੀ ਹੈ ਸਾਰਾ ਸ਼ਾਹੀ ਮਹੱਲਾ। ਆਓ ਹੁਣ ਚੱਲਦੇ ਹਾਂ ਆਪਾਂ ਸਿੱਧਾ ਹੀ ਰੁਸ਼ਨਾਈ ਗੇਟ। ਤੇ ਇਹ ਰੁਸ਼ਨਾਈ ਗੇਟ ਤਾਂ ਕਰਕੇ ਕਿਹਾ ਜਾਂਦਾ ਸੀ ਕਿ ਜਦੋਂ ਇੱਥੇ ਉਹ ਪਹਿਲੇ ਸਮਿਆਂ ਦੇ ਵਿੱਚ ਬਿਜਲੀ ਵਗੈਰਾ ਨਹੀਂ ਹੁੰਦੀ ਸੀ, ਤੇ ਇਸ ਗੇਟ ਦੇ ਉੱਪਰ ਅੱਗ ਜਲਾਈ ਜਾਂਦੀ ਸੀ ਆਲੇ ਦੁਆਲੇ ਰੋਸ਼ਨੀ ਕਰਨ ਦੇ ਲਈ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਘੰਟੀ ਲੱਗੀ ਹੋਈ ਜੀ। ਤੇ ਇਹ ਹੈ ਜੀ ਰੁਸ਼ਨਾਈ ਗੇਟ Sikh raaj ਦਾ। ਉਹ ਕਦੇ ਇੱਥੋਂ ਸਾਡੇ ਰਾਜੇ ਮਹਾਰਾਜੇ ਲੰਘਿਆ ਕਰਦੇ ਸਨ, ਤੇ ਅੱਜ ਸਾਨੂੰ ਵੀ ਲੰਘਣ ਦਾ ਮੌਕਾ ਮਿਲ ਰਿਹਾ। ਤੇ ਸਾਹਮਣੇ ਹੁਣ ਆਪਾਂ ਕਿਲ੍ਹੇ ਦੇ ਵਿੱਚ ਇੰਟਰ ਕਰ ਗਏ ਹਾਂ। ਤੇ ਹੁਣ ਮੈਂ ਤੁਹਾਨੂੰ ਭਾਜੀ ਹੁਣਾਂ ਤੋਂ ਵਾਕਿਫ ਕਰਾਉਣਾ, ਇਹ ਨੇ ਸਾਡੇ ਬਹੁਤ ਹੀ ਪਿਆਰੇ ਸ਼ੋਇਬ ਸਾਹਿਬ, ਤੇ ਇਹ ਆਪਾਂ ਨੂੰ ਹੁਣ ਵਿਜ਼ਿਟ ਕਰਾਉਣਗੇ ਸਾਰਾ ਲਾਹੌਰ ਦਾ। ਤੇ ਆਓ ਚੱਲਦੇ ਹਾਂ ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੀ ਵੀਡੀਓ ਦੇ ਵਿੱਚ।
ਜੀ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਠੀਕ ਠਾਕ ਹੋ ਜੀ?
ਅਲਹਮਦੁਲਿਲਾ ਜੀ, ਮੈਂ ਠੀਕ ਹਾਂ, ਤੁਸੀਂ ਆਪਣੀ ਸੁਣਾਓ।
ਜੀ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਓ ਜੀ, ਵਿਜ਼ਿਟ ਕਰਨੀ ਆ। ਸਭ ਤੋਂ ਪਹਿਲੇ ਹਜ਼ੂਰੀ ਬਾਗ ਤੁਹਾਨੂੰ ਦਿਖਾਏ ਆ।
ਇਹ ਆ ਹਜ਼ੂਰੀ ਬਾਗ, ਤੇ ਇਹ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਹੀਰਾ ਮਿਲਿਆ ਸੀ ਤੇ ਉਸ ਸਮੇਂ ਉਹਨਾਂ ਨੂੰ ਸੁਜੈਸਟ ਕੀਤਾ ਗਿਆ ਸੀ ਕਿ ਹੀਰਾ ਮਿਲਣ ਦੀ, ਕੋਹਿਨੂਰ ਹੀਰਾ ਮਿਲਣ ਦੀ ਤੁਹਾਨੂੰ ਬਹੁਤ ਖੁਸ਼ੀ ਆ, ਤੇ ਇਸ ਦੇ ਲਈ ਕੋਈ ਯਾਦਗਾਰ ਬਣਾ ਦਿਓ। ਤੇ ਉਸ ਸਮੇਂ ਹਜ਼ੂਰੀ ਬਾਗ ਦੇ ਵਿੱਚ ਇਹ ਬਣਾਇਆ ਗਿਆ ਸੀ ਹਜ਼ੂਰੀ।
ਇਹ ਪੂਰੇ ਇਲਾਕੇ ਨੂੰ ਹਜ਼ੂਰੀ ਬਾਗ ਕਹਿੰਦੇ ਨੇ ਨਾ, ਇਹਦੇ ਵਿੱਚ ਬਿਲਡਿੰਗ ਬਣੀ ਤੇ ਇਹਨੂੰ ਵੀ ਹਜ਼ੂਰੀ ਬਾਗ ਬਿਲਡਿੰਗ ਹੀ ਕਹਿੰਦੇ ਨੇ, ਬਾਰਾਦਰੀ ਕਹਿ ਲਓ, ਹਜ਼ੂਰੀ ਬਾਗ ਬਾਰਾਦਰੀ।
ਠੀਕ ਹੈ
ਇਹ ਅਲਾਮਾ ਇਕਬਾਲ ਜਿਹੜੇ ਪਾਕਿਸਤਾਨ ਦੇ ਨੈਸ਼ਨਲ ਪੋਇਟ ਜਿਹੜੇ ਨੇ, ਉਹਨਾਂ ਦਾ ਮਜ਼ਾਰ ਹੈ।
ਜੀ।
चैनल का नाम क्या है?
Mandeep Italy wala,
बंती पीटी वाला।
Mandeep
Mandeep Italy wala.
Mandeep.
ਕੋਈ ਆਰਾਮ ਸੇ ਬਹਿ ਕੇ, ਆਰਾਮ।
ਠੀਕ ਹੈ ਜੀ। ਇਹ ਜਿਹੜੀ ਔਰੰਗਜ਼ੇਬ ਦੀ ਬਣਾਈ ਹੋਈ ਮਸਜਿਦ, ਬਾਦਸ਼ਾਹੀ ਮਸਜਿਦ।
ਅੱਛਾ, ਇਹ ਬਾਦਸ਼ਾਹੀ ਮਸਜਿਦ ਹੈ ਜੀ।
ਹਾਂਜੀ, ਇਹ ਬਾਦਸ਼ਾਹੀ ਮਸਜਿਦ ਔਰੰਗਜ਼ੇਬ ਨੇ ਬਣਾਈ ਸੀ।
ਠੀਕ।
ਸਾਹਮਣੇ ਜੀ ਸਮਾਧੀ ਮਹਾਰਾਜਾ ਰਣਜੀਤ ਸਿੰਘ ਦੀ ਤੇ ਪਿੱਛੇ ਉਹਨਾਂ ਦੇ ਦੋ ਬੇਟੀਆਂ ਦੀ ਸਮਾਧੀ।
ਇਹ ਤੁਸੀਂ ਦੇਖ ਰਹੇ ਹੋ ਸ਼ਾਹੀ ਕਿਲ੍ਹਾ ਲਾਹੌਰ ਦਾ ਜੀ। ਕਦੇ ਇੱਥੇ ਜਿੱਦਾਂ ਅੱਜ ਆ ਫਿਰ ਰਹੇ ਨੇ ਸਾਰੇ, ਕਦੇ Sikh raaj ਦੀਆਂ ਫੌਜਾਂ ਇੱਥੇ ਚੱਲਿਆ ਕਰਦੀਆਂ ਸਨ। ਇਸ ਜਗ੍ਹਾ ਤੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੁਨੀਆ ਦਾ ਸਭ ਤੋਂ ਖੂਬਸੂਰਤ ਰਾਜ ਕਰਕੇ ਦਿਖਾਇਆ ਕਿ ਅਸਲ 'ਚ ਰਾਜ ਤੇ ਰਾਜ ਕਹਿੰਦੇ ਕਿਹਨੂੰ ਆ, ਉਹ ਦਿਖਾਇਆ ਦੁਨੀਆ ਨੂੰ। Sikh raaj ਤੋਂ ਵਧੀਆ ਕਿਸੇ ਵੀ ਦੌਰ ਦਾ ਕੋਈ ਰਾਜ ਨਹੀਂ ਸੀ। ਸ਼ਾਹੀ ਕਿਲ੍ਹੇ ਦੇ ਅੰਦਰ ਇਸ ਤਰ੍ਹਾਂ ਇਹ ਸ਼ੋਪਸ ਲੱਗੀਆਂ ਹੋਈਆਂ ਨੇ ਖਾਣ ਪੀਣ ਦੀਆਂ, ਜਿਹਨਾਂ ਜੋ ਵੀ ਖਾਣਾ ਉਹ ਖਾ ਪੀ ਸਕਦਾ। ਤੇ ਹੁਣ ਆਪਾਂ ਸਵੇਰ ਹੀ ਹੋਈ ਆ ਅਜੇ, ਸਵੇਰ ਦੇ 10 ਵਜੇ ਆ ਤੇ 10 ਵਜੇ ਆਏ ਆ। ਥੋੜ੍ਹੀ ਫੋਗ ਆ, ਧੁੰਦ ਪਈ ਹੋਈ ਆ, ਉਹਦੇ ਕਰਕੇ ਵਿਜ਼ਨ ਥੋੜ੍ਹਾ ਕਲੀਅਰ ਨਹੀਂ ਆ ਰਿਹਾ। ਹੁਣ ਤੁਸੀਂ ਦੇਖ ਰਹੇ ਹੋ
ਇਹ ਜੇ ਬਾਰਾਦਰੀ ਹੈ, ਹਜ਼ੂਰੀ ਬਾਗ ਦੀ ਬਾਰਾਦਰੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਹੱਥਾਂ ਨਾਲ ਬਣਵਾਈ ਗਈ ਸੀ ਕੋਹਿਨੂਰ ਹੀਰਾ ਲੈਣ ਦੀ ਖੁਸ਼ੀ ਦੇ ਵਿੱਚ। ਇਸ ਬਾਰਾਦਰੀ ਦੇ ਥੱਲੇ ਦੋ ਬੇਸਮੈਂਟ ਨੇ ਔਰ ਉੱਪਰ ਹੀ ਦੋ ਫਲੋਰ ਸਨ ਇਸ ਦੇ। ਇੱਕ ਫਲੋਰ ਤੁਸੀਂ ਨਜ਼ਰ ਆ ਰਿਹਾ, ਇੱਕ ਇਸ ਦੇ ਉੱਪਰ ਸੀ, ਜਿਹੜਾ ਕਿ ਆਸਮਾਨੀ ਬਿਜਲੀ ਡਿੱਗਣ ਨਾਲ ਟੁੱਟ ਗਿਆ ਸੀ ਤੇ ਦੁਬਾਰਾ ਨਹੀਂ ਬਣਾਇਆ ਗਿਆ। ਤੇ ਹੁਣ ਸਾਡੇ ਸਾਹਮਣੇ ਇਹ ਇੱਕ ਫਲੋਰ ਹੀ ਬਚਿਆ, ਜਿਹਦੇ ਉੱਪਰ ਮੁਖ਼ਤਲਿਫ ਖੂਬਸੂਰਤ ਨਕਸ਼ਾ ਨਗਾਰ ਕੀਤੇ ਗਏ ਨੇ। ਮੋਰ ਹੈ ਜੀ, ਨਾਲ ਸੁਰਾਹੀਆਂ ਵਗੈਰਾ, ਫਲ ਸ਼ਲ ਔਰ ਮੀਨਾਕਾਰੀ ਜਿਹੜੀ ਦੂਸਰੀ ਕੀਤੀ ਗਈ ਸੀ।
ਤੇ ਸਾਹਮਣੇ ਕਿਲ੍ਹੇ ਦਾ ਵੱਡਾ ਗੇਟ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਹੁਣ ਆਪਾਂ ਜਾ ਰਹੇ ਹਾਂ ਜੀ ਕਿਲ੍ਹੇ ਦੇ ਅੰਦਰ।
देखेंगे, वो भी नहीं खुलना।
ਤੇ ਸਾਹਿਬ ਦੇ ਇੱਥੋਂ ਟਿਕਟ ਰੇਟ ਕੀ, ਟਿਕਟ ਰੇਟ ਅਪਰੂਵਡ ਰੇਟ ਅਡਲਟਸ 100 ਰੁਪਏ ਦੀ ਟਿਕਟ ਹੈ ਤੇ ਇਹਦੇ ਅੰਦਰ ਜਾਣਾ।
तीन टिकट दे दें। नहीं, मैं देता हूँ, कोई बात नहीं, कोई बात।
ਤੇ ਕਹਿ ਰਹੇ ਸੀ ਕੈਮਰੇ ਦਾ ਕਿ ਮਾਈਕ ਅਲਾਉ ਨਹੀਂ ਹੈ, ਇਹ ਨਹੀਂ ਹੈ, ਉਹ ਨਹੀਂ ਹੈ, ਪਰ ਗਲਤ ਗੱਲ ਆ। ਜਦੋਂ ਕੋਈ ਐਡੀ ਦੂਰੋਂ ਚੱਲ ਕੇ ਆਉਂਦਾ, ਉਹ ਦੇਖੂਗਾ ਵੀ ਤੇ ਉਹ ਬੋਲੂਗਾ ਵੀ, ਤੇ ਉਹ ਵਾਕਿਆ ਨੂੰ ਕਿੱਦਾਂ ਦਿਖਾਊਗਾ ਜੇ ਮਾਈਕ ਨਹੀਂ ਅਲਾਉ। ਵਾਹ। ਤੇ ਇਹ ਹੈ ਜੀ 1853 ਦਾ ਬਣਿਆ ਹੋਇਆ ਗੇਟ ਜੋ ਕਿਲ੍ਹੇ ਦੇ ਅੰਦਰ ਜਾਂਦਾ। ਹੁਣ ਆਪਾਂ ਚੱਲ ਜਾ ਰਹੇ ਹਾਂ ਜੀ ਮਹਾਰਾਜਾ ਰਣਜੀਤ ਸਿੰਘ ਜੀ ਸ਼ਾਹੀ ਕਿਲ੍ਹੇ ਦੇ ਅੰਦਰ।
ਇਹ ਜੀ ਸ਼ਾਹ ਬੁਰਜ ਗੇਟ ਹੈ।
ਠੀਕ ਜੀ।
ਕਿਲ੍ਹੇ ਦਾ ਸ਼ਾਹ ਬੁਰਜ ਗੇਟ, ਇਹ ਸ਼ਾਹਜਹਾਂ ਨੇ ਬਣਵਾਇਆ ਸੀ। ਇਹਦੀ ਸਾਰੀ ਤਜ਼ਈਨ ਆਰਾਇਸ਼ ਕਰਵਾਈ ਗਈ ਸੀ। ਇਹ ਦੁਨੀਆ ਦੀ ਸਭ ਤੋਂ ਵੱਡੀ ਪਿਕਚਰ ਵਾਲ, ਠੀਕ ਹੈ ਜੀ। ਇਹਦੇ ਉੱਪਰ ਮੁਗਲ ਟਾਈਮ ਦੇ ਮੁਖ਼ਤਲਿਫ ਕਾਰਾਗਰੀ ਕੀਤੀ ਗਈ ਹੈ, ਜੰਗ ਦੀ, ਸ਼ਿਕਾਰਗਾਹ ਦੀ, ਸਾਰਾ ਕੁਝ।
ਹਾਂ, ਉੱਪਰ ਜਿਹੜੇ ਚਿੱਤਰ ਬਣੇ ਹੋਏ ਆ ਉਹ ਸਾਰੇ ਉਹੀ ਆ, ਸਾਹਮਣੇ ਉਹ ਦੇਖ ਸਕਦੇ ਹਾਥੀਆਂ ਦੇ।
ਅੱਗੇ ਚੱਲੀਏ ਨਾ, ਅੱਗੇ ਡਰੈਗਨ ਵਗੈਰਾ ਵੀ, ਪਰੀਆਂ ਸ਼ਰੀਆਂ, ਇਹ ਸਾਰਾ ਕੁਝ ਨਾ।
ਉਹ ਹੈ ਜੀ ਉੱਚਾ ਬੁਰਜ ਲਾਹੌਰ ਦਾ, ਜਿਹਦੇ ਤੇ ਬੜੇ Song ਬਣੇ ਆ, ਜਿਹਦਾ ਬੜਾ ਜ਼ਿਕਰ ਕੀਤਾ ਜਾਂਦਾ, ਉਹ ਉੱਚਾ ਬੁਰਜ ਲਾਹੌਰ ਦਾ।
ਹਾਂਜੀ,
ਉਹ ਸਾਹਮਣੇ ਉਹ ਆ ਉੱਚਾ ਬੁਰਜ ਲਾਹੌਰ ਦਾ। ਤੇ ਇੱਥੋਂ ਹੀ ਘੋੜਿਆਂ ਦੀ ਛਾਲ ਇੱਥੋਂ ਹੀ ਮਰਵਾਈ ਸੀ ਜੀ। ਤੁਹਾਨੂੰ ਅੰਦਰ ਵੀ ਸਾਰਾ ਹਿਸਟਰੀ ਵਗੈਰਾ ਦੱਸਦੇ ਆ ਤੇ ਨਾਲ ਦੀ ਨਾਲ ਅੰਦਰ ਤੁਹਾਨੂੰ ਦਿਖਾਉਂਦੇ ਆ। ਤੇ ਇਹ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਗੱਡੀਆਂ, ਇਹ ਅੰਦਰ ਕਿਲੇ ਦੇ ਲੈ ਜਾਂਦੀਆਂ ਨੇ। ਤੇ
ਜਿਹੜਾ ਬੰਦਾ ਨਹੀਂ ਚੱਲ ਫਿਰ ਸਕਦਾ ਉਹਦੇ ਵਾਸਤੇ ਨੇ, ਜਿਵੇਂ ਮੈਂ।
ਹਾਂਜੀ, ਅੱਛਾ, ਤੂੰ ਨਹੀਂ ਚੱਲ ਸਕਦਾ ਤੇ ਇਹਨਾਂ ਦੇ ਉੱਪਰ ਤੁਸੀਂ ਇਹ ਕਰਕੇ ਤੁਸੀਂ ਅੰਦਰ ਵੀ ਜਾ ਸਕਦੇ ਹੋ ਜੇ ਨਹੀਂ ਜ਼ਿਆਦਾ ਚੱਲ ਫਿਰ ਸਕਦੇ। ਬਾਕੀ ਬਾਹਰ ਉਹ ਬਣੇ ਹੋਏ ਆ ਬਹਿਣ ਨੂੰ, ਖਾਣ ਪੀਣ ਨੂੰ, ਕੁਛ ਨਾ ਕੁਛ ਆਪਣੇ ਗਿਫਟ ਵਗੈਰਾ ਲੈਣ ਨੂੰ ਕਿਲੇ ਦੇ ਬਾਹਰ। ਆਓ ਹੁਣ ਆਪਾਂ ਕਿਲੇ ਦੇ ਅੰਦਰ ਚੱਲਦੇ ਹਾਂ। ਦੇਖੋ ਕਿੱਡੀ ਸੋਹਣੀ ਕਾਰਾਗਰੀ ਕੀਤੀ ਹੋਈ ਹੈ। ਐਂਡ ਤੇ ਇੱਕ ਗੱਲ ਤੁਸੀਂ ਇਹ ਦੇਖਿਓ, ਨੋਟ ਕਰਿਓ ਕਿ ਕਿੰਨੀ ਪੁਰਾਣੀ ਇਹ ਕਾਰਾਗਰੀ ਕੀਤੀ ਹੋਈ ਆ ਤੇ ਅੱਜ ਵੀ ਉਸੇ ਹੀ ਤਰ੍ਹਾਂ ਉਹੀ ਹਾਲਤ ਦੇ ਵਿੱਚ ਮੌਜੂਦ ਆ।
ਇੰਦੀ ਤੁਹਾਨੂੰ ਇੱਕ ਹੋਰ ਗੱਲ ਦੱਸੀ ਹੈ ਕਿਲ੍ਹੇ ਦੀ ਕਿ ਲਾਹੌਰ ਦੇ 13 ਦਰਵਾਜ਼ਿਆਂ ਚੋਂ ਜਿਹੜਾ ਸਭ ਤੋਂ ਕਮਜ਼ੋਰ ਦਰਵਾਜ਼ਾ ਸੀ ਉਹ ਇਹੀ ਸੀ।
ਅੱਛਾ ਜੀ,
ਜਿੰਨੀ ਵਾਰੀ ਵੀ ਲਾਹੌਰ ਕਿਲ੍ਹਾ ਫਤਹ ਹੋਇਆ ਉਹ ਐਸੇ ਦਰਵਾਜ਼ੇ ਤੋਂ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਵੀ ਐਸੇ ਕਿਲ੍ਹੇ ਦਰਵਾਜ਼ੇ ਤੋਂ ਇੰਟਰ ਹੋ ਕੇ ਤੇ ਉਹਨਾਂ ਨੇ ਕਿਲ੍ਹਾ ਫਤਹ ਕੀਤਾ ਸੀ। ਇਹ ਇਸ ਕਿਲ੍ਹਾ ਸਭ ਤੋਂ ਯਾਨੀ ਕਿ ਕਮਜ਼ੋਰ ਦਰਵਾਜ਼ਾ ਹੈ।
ਦਰਵਾਜ਼ਾ ਕਮਜ਼ੋਰ ਦਰਵਾਜ਼ਾ ਸੀ ਕਿਲੇ ਦਾ।
ਇਸ ਦੇ ਅੰਦਰ ਸੀੜੀਆਂ ਨੇ, ਹਾਥੀ ਦਰਵਾਜ਼ਾ, ਉਹਦੇ ਤੇ ਅੱਜ ਵੀ ਅੰਗਰੇਜ਼ ਦੌਰ ਦੀਆਂ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ।
ਤੇ ਆਹ ਦੇਖੋ ਜੀ, ਦਰਵਾਜ਼ਾ ਵੀ ਉਸੇ ਉਸੇ ਦੌਰ ਦਾ ਅੱਜ ਵੀ ਵਧੀਆ ਹਾਲਤ ਦੇ ਵਿੱਚ ਮੌਜੂਦ। ਤੇ ਹੁਣ ਆਪਾਂ ਅੰਦਰ ਐਂਟਰ ਕਰ ਗਏ ਹਾਂ ਜੀ ਕਿਲੇ ਦੇ ਅੰਦਰ ਤੇ ਆਪਾਂ ਪੈਦਲ ਹੀ ਟੂਰ ਕਰਾਂਗੇ ਇਹਦਾ, ਸਾਰਾ ਦੇਖਾਂਗੇ। ਤੇ ਬਹੁਤ ਤਕੜਾ ਫੋਰਟ ਆ ਜੀ, ਬਹੁਤ ਤਕੜਾ। ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਇਸ ਤਰ੍ਹਾਂ। ਇੰਨੀ ਇੰਨੀ ਚੜ੍ਹਾਈ ਚੜ੍ਹ ਕੇ ਆਉਣਾ ਰੇੜ ਕੇ, ਤੇ
ਇੰਨੀ ਚੜ੍ਹਾਈ ਚੜ੍ਹ ਕੇ ਤੇ ਮੈਨੂੰ ਫਿਰ ਰਿੜ ਕੇ ਆਉਣਾ ਪੈਣਾ ਥੱਲੇ ਹੈ।
ਅਸੀਂ ਤੁਹਾਨੂੰ ਰੇੜ ਕੇ ਨਹੀਂ ਲਿਆਵਾਂਗੇ, ਤੁਹਾਨੂੰ ਹਾਥੀ ਵਾਲੇ ਪੌੜੀਆਂ ਤੋਂ ਲਿਆਵਾਂਗੇ।
ਉਹ ਨਾ ਭਾਈਆ, ਦੇਖ ਲਓ, ਮਾਫੀ ਦੇ, ਤੁਹਾਡੀ ਮਿਹਰਬਾਨੀ, ਸਲੂਟ ਹੈ ਤੁਹਾਡੀ।
ਓਹੋ, ਉਧਰੋਂ ਹਾਥੀਆਂ ਦੇ ਆਉਣ ਦਾ ਵੀ ਰਸਤਾ ਵੱਖਰਾ ਸੀ ਨਾ, ਉਹ ਇੱਥੋਂ ਨਹੀਂ ਆਉਂਦੇ। ਤੇ ਤੈਨੂੰ ਵੀ ਉਧਰੋਂ ਲਿਆਵਾਂਗੇ ਬਾਬਾ, ਕੋਈ ਨਹੀਂ, ਠੀਕ ਹੈ।
ਸਾਹ ਮੇਰਾ ਫੁੱਲਦਾ ਜਾ ਰਿਹਾ, ਢਿੱਡ ਮੇਰਾ ਖੁੱਲਦਾ ਜਾ ਰਿਹਾ।
ਜਿੰਨਾ ਅੰਨ ਪੀੜਦਾ ਇਹ ਹੋਣਾ ਹੀ ਹੋਣਾ, ਅੰਨ ਦਾ ਵੱਡਾ ਵੈਰੀ ਜੇ। ਇਹ ਆ ਕੁਛ Lahor fort ਤੇ ਜੋ ਥੱਲੋਂ ਆਈਏ, ਇਸ ਰਸਤੇ ਤੋਂ ਉੱਪਰ ਆਈਏ ਤੇ ਇਸ ਤਰ੍ਹਾਂ ਦਾ ਵਿਊ, ਇਸ ਤਰ੍ਹਾਂ ਦਾ ਕੁਛ ਆਲਾ ਦੁਆਲਾ ਇੱਥੇ ਦਾ। ਤੇ ਆਓ ਹੁਣ ਚੱਲ ਜੀ।
ਇਹ ਜੀ ਇਹ ਦਿਖਾਓ, ਇਹ ਰਾਇਲ ਕਿਚਨ ਹੈ। ਇਹਨਾਂ 'ਚ ਖਾਣੇ ਸ਼ਾਨੇ ਬਣਦੇ ਹੁੰਦੇ ਸਨ ਬਾਦਸ਼ਾਹਾਂ ਦੇ। ਇਹ ਰਾਇਲ ਕਿਚਨ ਦੇ ਵਿੱਚ।
ਅੱਛਾ ਜੀ, ਆ ਸਾਰੀ ਆਪਾਂ ਪਹਿਲਾਂ ਤੁਹਾਨੂੰ ਮਹਾਰਾਜਾ ਖੜਕ ਸਿੰਘ ਜੀ ਦੀ ਹਵੇਲੀ ਦੇ ਦਰਸ਼ਨ ਕਰਾਉਂਦੇ ਆ, ਉਹ ਦਿਖਾਉਂਦੇ ਆ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆ ਇਹ ਮਹਾਰਾਣੀ ਜਿੰਦ ਕੌਰ ਜੀ ਦੀ ਹਵੇਲੀ। ਤੇ ਇਸ ਸਾਹਮਣੇ ਜਿਹੜੀ ਦੇਖ ਰਹੇ ਹੋ, ਇਹ ਆ ਜੀ ਮਹਾਰਾਜਾ ਖੜਕ ਸਿੰਘ ਦੀ ਹਵੇਲੀ। ਤੇ ਇਹ ਜੋ ਤੁਸੀਂ ਫਰੰਟ ਸਾਈਡ ਤੋਂ ਦੇਖਿਆ ਸੀ, ਇਹ ਉਹ ਆ ਜੀ।
ਬਹੁਤ ਮਾਣ ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਮੈਂ ਸ਼ਾਹੀ ਕਿਲ੍ਹੇ ਆਇਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਾਹੀ ਕਿਲ੍ਹੇ, ਜਿੱਥੋਂ ਲਾਹੌਰ ਤੋਂ ਪੂਰਾ ਦਰਬਾਰ ਚੱਲਿਆ ਕਰਦਾ ਸੀ। ਪੂਰਾ Sikh raaj ਦਾ ਜੋ ਵੀ ਸੀ ਉਹ ਹੈੱਡਕੁਆਟਰ ਇਹ ਸੀ, ਇੱਥੋਂ ਹੀ Sikh raaj ਚੱਲਦਾ ਸੀ। ਇਹ ਭਾਈ ਸਾਹਿਬ ਉਹ ਜਿਹੜੀ ਸਾਰੀ ਉੱਪਰ ਵਾਲੀ,
ਹਾਂਜੀ, ਉੱਪਰ ਜੀ ਉਹ ਸਾਰੀ ਜਿਹੜੀ ਹਵੇਲੀ ਹੈ, ਉਹ ਮਹਾਰਾਜਾ ਸ਼ੇਰ ਸਿੰਘ ਦੀ ਹਵੇਲੀ ਸੀ ਤੇ ਮਹਾਰਾਜਾ ਸ਼ੇਰ ਸਿੰਘ ਜਦੋਂ ਪੈਦਾ ਹੋਏ ਸਨ ਤੇ ਉਹਨਾਂ ਦੀ ਖੁਸ਼ੀ 'ਚ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਉਹ ਬਿਲਡਿੰਗ ਬਣਾਈ ਸੀ ਜਿਹਨੂੰ ਸਹਿਦਰਾ ਕਿਹਾ ਜਾਂਦਾ ਹੈ।
ਅੱਛਾ, ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ
ਹਾਂ, ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਇਹ ਉਹ ਖੁਸ਼ੀ ਦੇ ਵਿੱਚ ਬਣਾਇਆ ਗਿਆ ਸੀ ਤੇ ਇਸ ਨੂੰ ਬਾਅਦ ਚ ਅੰਗਰੇਜ਼ ਪੀਰੀਅਡ ਨੇ ਚਰਚ ਦੇ ਤੌਰ ਤੇ ਇਸਤੇਮਾਲ ਕੀਤਾ ਔਰ ਆਪਣੀਆਂ ਅੰਦਰ ਪੇਂਟਿੰਗਸ ਬਣਾਈਆਂ।
ਜੀ। ਅੱਛਾ ਜੀ,
ਉਹ ਪੇਂਟਿੰਗਸ ਅਜੇ ਵੀ ਮੌਜੂਦ ਨੇ ਇੱਥੇ। ਕੋਸ਼ਿਸ਼ ਕਰਨੀ ਉੱਪਰ ਜਾ ਕੇ ਅਗਰ ਅਸੀਂ ਹਵੇਲੀ ਦਿਖਾ ਸਕੀਏ ਤੇ ਜ਼ਰਾ ਦਿਖਾਉਂਦੇ ਹਾਂ।
ਠੀਕ, ਹਾਂਜੀ, ਆਓ ਚੱਲਦੇ ਹਾਂ ਜੀ ਉੱਪਰ। ਇਹ ਆ ਜੀ ਮਹਾਰਾਜਾ ਖੜਕ ਸਿੰਘ ਜੀ ਦੀ ਹਵੇਲੀ, ਇੱਥੇ ਕੰਮ ਚੱਲ ਰਿਹਾ ਤੇ ਜਾ ਨਹੀਂ ਸਕਦੇ, ਮਨਾ ਕਰਦੇ ਆ, ਤੇ ਕੋਈ ਨਹੀਂ, ਚਲੋ ਇਹ ਆ ਜੀ ਆਪਣੀਆਂ ਅੱਖਾਂ ਦੇ ਨਾਲ ਆਪਾਂ ਦੇਖ ਤੇ ਲਈ।
ਜੀ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਹੈ ਤਾਂ ਬੜਾ ਥੋੜ੍ਹਾ ਸੀ, ਲੇਕਿਨ ਉਸ ਥੋੜ੍ਹੇ ਜਿਹੇ ਰਾਜ ਦੇ ਅੰਦਰ ਉਹਨਾਂ ਨੇ ਇਨਸਾਫ ਨੂੰ ਜਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ, ਖੁਸ਼ਹਾਲੀ ਨੂੰ ਜਿਸ ਤਰ੍ਹਾਂ ਪਹੁੰਚਾਇਆ, ਕੋਈ ਜ਼ਾਤ ਪਾਤ ਨਹੀਂ ਸੀ, ਕੋਈ ਕੁਛ ਨਹੀਂ ਸੀ। ਮੁਸਲਮਾਨ, ਹਿੰਦੂ, ਸਿੱਖ ਸਾਰੇ ਜਿਹੜੇ ਸੀ ਇਕੱਠੇ ਰਹਿੰਦੇ ਸਨ ਤੇ ਬੜੇ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਰਹੇ ਸਨ। ਤੇ ਬਸ ਜਿਵੇਂ ਨਜ਼ਰ ਹੀ ਲੱਗ ਜਾਂਦੀ ਰਾਜ ਨੂੰ ਕਿ ਮਹਾਰਾਜਾ ਤੋਂ ਬਾਅਦ ਇੱਕਦਮ ਰਾਜ ਜਿਹੜਾ ਸੀ ਉਹ ਥੋੜ੍ਹਾ ਸਾ ਡੋਬਣਾ ਸ਼ੁਰੂ ਹੋ ਗਿਆ ਤਾਂ ਅੰਗਰੇਜ਼ ਨੇ ਫਟਾਫਟ ਜਿਹਨਾਂ ਨੇ ਆਪਣੇ ਅੰਦਰ ਗੱਦਾਰ ਪੈਦਾ ਕੀਤੇ ਹੋਏ ਸਨ ਤੇ ਡੋਗਰੇ ਸਨ ਬਿਲਕੁਲ, ਤੇ ਉਹ ਉਹਨਾਂ ਨੇ ਅੰਦਰ ਪੈਦਾ ਕੀਤੇ ਸਨ ਤੇ ਉਹਨਾਂ ਨੇ ਰਾਜ ਨੂੰ ਖਤਮ ਕਰਨਾ ਸ਼ੁਰੂ ਕਰਤਾ।
ਡੋਗਰਾ, ਡੋਗਰੇ ਫੈਮਿਲੀ,
ਵਰਨਾ ਲੋਕ ਜਿਹੜੇ ਸਨ ਉਹ ਬਹੁਤ ਖੁਸ਼ਹਾਲ ਸਨ, ਕਿਸੇ ਨੂੰ ਕੋਈ ਕਿਸਮ ਦੀ ਸ਼ਿਕਾਇਤ ਨਹੀਂ ਸੀ, ਕੋਈ ਮਸਲਾ ਮਸਾਇਲ ਨਹੀਂ ਸੀ ਤੇ ਇਲਮ ਵੀ ਸੀ, ਸਭ ਕੁਛ ਹੀ ਸੀ।
ਸਹੀ ਹੈ,
ਸੋਨੇ ਦੀ ਚਿੜੀਆ ਤੇ ਐਵੇਂ ਨਹੀਂ ਸੀ ਇਸ ਇਲਾਕੇ ਨੂੰ ਕਿਹਾ ਜਾਂਦਾ।
ਬਿਲਕੁਲ ਜੀ।
ਦੀਵਾਨੇ ਖਾਸ ਸੀ, ਜਦੋਂ ਕੋਈ ਉਹ ਦੀਵਾਨੇ ਆਮ ਸੀ, ਆਮ ਆਵਾਮ ਦੇ ਫੈਸਲੇ ਸੁਣੇ ਜਾਂਦੇ ਸਨ।
ਅੱਛਾ, ਇਹ ਦੀਵਾਨੇ ਖਾਸ
ਜਦੋਂ ਕੋਈ ਮਸ਼ਵਰਾ ਕਰਨਾ ਹੁੰਦਾ ਸੀ ਜਾਂ ਕਿਸੇ ਸਫੀਰਾਂ ਨੂੰ ਮਿਲਣਾ ਹੁੰਦਾ ਸੀ ਜਾਂ ਕੋਈ ਇਸ ਤਰ੍ਹਾਂ, ਤੇ ਇਹ ਦੀਵਾਨੇ ਖਾਸ ਦੇ ਅੰਦਰ ਉਹ ਸਾਰਿਆਂ ਨੂੰ ਬੁਲਾਇਆ ਜਾਂਦਾ ਸੀ।
ਜੀ,
ਇਹ ਸਫੇਦ ਸੰਗੇ ਮਰਮਰ ਦਾ ਸਾਰਾ ਬਣਾਇਆ ਗਿਆ ਹੈ। ਇਹ ਸ਼ਾਹਜਹਾਨ ਨੇ ਬਣਵਾਇਆ ਸੀ ਕਿਉਂਕਿ ਸ਼ਾਹਜਹਾਨ ਨੂੰ ਸਫੇਦ ਸੰਗੇ ਮਰਮਰ ਨਾਲ ਬਹੁਤ ਲਗਾਓ ਸੀ। ਉਹ ਇਹ ਸਾਰਾ ਸੰਗੇ ਮਰਮਰ ਨੂੰ ਯੂਜ਼ ਕੀਤਾ ਉਹ ਸਫੇਦ ਰੰਗ ਦਾ।
ਜਿਹੜਾ ਡਿਫੈਂਸ ਸੀ ਬਹੁਤ ਤਕੜਾ ਸੀ ਖਾਲਸੇ ਰਾਜ ਟਾਈਮ
ਜੀ ਬਿਲਕੁਲ, ਤਾਂ ਹੀ ਤੇ ਦੇਖੋ ਬਾਹਰੋਂ ਕਿਲ੍ਹਾ ਤਾਂ ਨਹੀਂ ਫਤਿਹ ਕਰਕੇ ਮਾਰ ਸਕੇ ਨਾ, ਅੰਦਰ ਹੀ ਗੱਦਾਰ ਅੰਗਰੇਜ਼ ਨੇ ਪੈਦਾ ਕੀਤੇ।
ਜੀ। ਜੀ ਹਾਂ, ਸਾਡੇ ਤੇ ਆਪਣੇ ਗਦਾਰ ਪੈਦਾ ਹੋ ਗਏ ਧਿਆਨ ਸਿੰਘ ਡੋਗਰੇ ਵਰਗੇ, ਤੇ ਉਹਨਾਂ ਨੇ ਹੀ ਸਾਡਾ ਸਤਿਆਨਾਸ਼ ਕਰਤਾ ਰਾਜ ਦਾ ਇੱਕ ਹਿਸਾਬ ਦਾ ਜੀ।
ਹਾਂਜੀ ਬਿਲਕੁਲ।
ਸਾਡੇ ਆਪਣੇ ਨਾ ਸਾਡੇ ਵਿਰੁੱਧ ਹੁੰਦੇ ਤੇ ਅੱਜ ਨੂੰ ਸਾਡਾ ਉਸੇ ਤਰ੍ਹਾਂ ਰਾਜ ਚੱਲਣਾ ਸੀ
ਦੇਖੋ ਜੀ, ਕੁੰਵਰ ਨੌ ਨਿਹਾਲ ਸਿੰਘ ਜਿਹੜੇ ਸਨ, ਇਹਨਾਂ 'ਚ ਕਹਿੰਦੇ ਸਨ ਜੀ ਮਹਾਰਾਜਾ ਰਣਜੀਤ ਸਿੰਘ ਦੀ ਝਲਕ ਪੈਂਦੀ ਸੀ ਉਹਨਾਂ ਦੇ ਫੈਸਲਿਆਂ ਦੇ ਵਿੱਚ, ਉਹਨਾਂ ਦੇ ਤਰੀਕੇਕਾਰ ਦੇ ਵਿੱਚ।
ਜੀ। ਜੀ, ਕਮਰ ਮਾਉਣੇ ਜੀ,
ਇਸ ਵਾਸਤੇ ਉਹਨਾਂ ਨੂੰ ਇੱਕ ਦਿਨ ਵੀ ਪੂਰਾ ਨਹੀਂ ਚੱਲਣ ਦਿੱਤਾ ਗਿਆ ਨਾ, ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ।
ਜੀ ਨਹੀਂ ਚੱਲਣ ਦਿੱਤਾ ਗਿਆ ਜੀ।
ਇਹ ਜਿਹੜੀ ਸਿਆਸਤ ਹੋਈ ਆ ਸਾਡੀ ਆਪਸ ਅੰਦਰੀ ਸਿਆਸਤ ਹੋ ਗਈ, ਅੰਦਰੂਨ ਦੇ ਵਿੱਚ ਹੀ ਸਿਆਸਤ ਹੋ ਗਈ।
ਹਾਂਜੀ,
ਇਹ ਬਾਹਰ ਦੇ ਨੇ ਕਿਸੇ ਨੇ ਨਹੀਂ ਸਾਨੂੰ ਮਾਰਿਆ, ਕਿਸੇ ਨੇ ਡੋਬਿਆ, ਕਿਸੇ 'ਚ ਇੰਨੀ ਤਾਕਤ ਨਹੀਂ ਸੀ ਕਿ ਸਾਨੂੰ ਹਰਾ ਸਕੇ।
ਨਹੀਂ ਨਹੀਂ
ਜਦੋਂ ਡੋਗਰੇ ਮਿਲ ਗਏ ਤਾਂ ਜਦੋਂ Maharaja Ranjeet ਸਿੰਘ ਦਾ ਦੇਹਾਂਤ ਹੋ ਗਿਆ, ਉਸ ਤੋਂ ਬਾਅਦ ਲੜਾਈ ਹੋਈ ਆ ਤੇ ਉਦੋਂ ਤੋਪਾਂ ਗੋਲਿਆਂ ਦੀ ਜਗ੍ਹਾ ਤੇ, ਬਰੂਦ ਦੀ ਜਗ੍ਹਾ ਤੇ ਸਰ੍ਹੋਂ ਨਿਕਲੀ, ਮਿੱਟੀ ਨਿਕਲੀ ਜੀ ਡੱਬਿਆਂ 'ਚੋਂ।
ਹਾਂਜੀ, ਮਿੱਟੀ ਨਿਕਲੀ ਸਰ, ਆਪਣੇ ਹੀ ਕੀਤਾ ਜੀ।
ਸਾਡੇ ਆਪਣਿਆਂ ਨੇ ਹੀ ਮਾਰਿਆ ਸਾਨੂੰ, ਆਪਾਂ ਤਾਂ ਕਿਸੇ ਨੂੰ ਦੋਸ਼ ਦੇ ਹੀ ਨਹੀਂ ਸਕਦੇ ਜੀ।
ਅੱਛਾ ਜੀ, ਹੁਣ ਤੁਹਾਨੂੰ ਇੱਕ ਪੇਂਟਿੰਗ ਵਿਖਾਉਂਦੇ ਆ, ਬੜੀ ਸ਼ਾਨਦਾਰ ਕਿਸਮ ਦੀ ਪੇਂਟਿੰਗ ਹੈ।
ਜੀ।
ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਮਾਈ ਜਿੰਦ ਕੌਰ ਜਿਹੜੀਆਂ ਨੇ, ਉਹ ਬੈਠ ਕੇ ਥੋੜ੍ਹਾ ਜਿਹਾ ਖੁਸ਼ਗਵਾਰ ਟਾਈਮ ਗੁਜ਼ਾਰ ਰਹੇ ਨੇ ਆਪਣਾ। ਇਹ ਪੇਂਟਿੰਗ ਉਦੋਂ ਦੀ ਮੌਜੂਦ ਹੈ ਹਜੇ ਤੱਕ।
ਅੱਛਾ, ਉਸ ਦੌਰ ਦੀ ਅੱਜ ਤੱਕ ਵੀ ਉਹ।
ਹਾਂਜੀ, ਇਹ ਸਿੱਖ ਪੀਰੀਅਡ ਦੀ ਹੈ ਔਰ ਬਿਲਕੁਲ ਓਰੀਜਨਲ ਹਾਲਤ ਵਿੱਚ, ਇਸ 'ਤੇ ਕੋਈ ਛੇੜਛਾੜ ਨਹੀਂ ਕੀਤੀ। ਹਾਂ, ਆਵਾਮ ਨੇ ਥੋੜ੍ਹੀ ਕੀਤੀ ਹੈ, ਕਿਸੇ ਨੇ ਇਹ ਮਹਾਰਾਜਾ ਰਣਜੀਤ ਸਿੰਘ ਦਾ ਫੇਸ ਜਿਹੜਾ ਵੀ ਉਹ ਗੰਦਾ ਕਰ ਦਿੱਤਾ, ਤੇ ਬਾਕੀ ਇਹ ਰਾਣੀ ਜਿਹੜੀਆਂ ਨੇ ਉਹਨਾਂ ਦਾ ਫੇਸ ਠੀਕ ਹੈ ਬਿਲਕੁਲ।
ਓ ਹੋ ਹੋ,
ਇਹ ਉਹਨਾਂ ਨੂੰ ਮਸ਼ਰੂਬਾਤ ਪੇਸ਼ ਕੀਤੀ ਜਾ ਰਿਹਾ ਤੇ ਉਹ
ਇਹ ਉਸ ਦੌਰ ਦੀ ਓਰੀਜਨਲ ਪੇਂਟਿੰਗ ਆ, ਓਰੀਜਨਲ ਪੇਂਟਿੰਗ ਆ ਉਸ ਦੌਰ ਦੀ।
ਜੀ।
ਦੇਖ ਲਓ ਅੱਜ ਵੀ ਮੌਜੂਦ ਆ, ਪਰ ਕਿਸੇ ਨੇ ਛੇੜਛਾੜ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਫੇਸ ਤੋਂ ਕਲਰ ਜਿਹੜਾ ਉਹ ਉਤਾਰ ਦਿੱਤਾ।
ਇਹ ਜਿਹੜੀ ਕੁਰਸੀ ਉੱਤੇ ਬੈਠੇ ਹੋਏ ਨੇ, ਇਹ ਕੁਰਸੀ ਅੱਜ ਵੀ ਲਾਹੌਰ ਮਿਊਜ਼ੀਅਮ ਦੇ ਵਿੱਚ ਮੌਜੂਦ ਹੈ।
ਅੱਛਾ, ਇਹ ਉਹ ਕੁਰਸੀ ਅਜੇ ਤੇ ਬੈਠੇ
ਹਾਂਜੀ, ਇਹ ਲਾਹੌਰ ਮਿਊਜ਼ੀਅਮ ਦੇ ਅੰਦਰ ਮੌਜੂਦ ਹੈ ਅੱਜ ਵੀ। ਇਹ ਅਸਲ 'ਚ ਰਾਣੀ ਦੀ ਆਪਣੀ ਕੁਰਸੀ ਸੀ ਨਾ, ਤੇ ਉਹਨਾਂ ਨੇ ਆਪਣੀ ਕੁਰਸੀ ਤੇ ਉਹਨਾਂ ਨੂੰ ਬਿਠਾਇਆ ਹੋਇਆ ਤੇ ਆਪ ਮੂਹਰੇ ਉੱਤੇ ਬੈਠ ਗਈਆਂ ਨੇ ਇੱਜ਼ਤ ਦੇ ਲਈ।
ਜੀ। ਤੇ ਹੁਣ ਆਪਾਂ ਚੱਲੇ ਆ ਜੀ Maharani jind kaur ਜੀ ਦੀ ਹਵੇਲੀ। ਆਓ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ।
ਮੈਂ ਤਦੇ ਕਹਿ ਰਿਹਾ ਯਾਰ, ਤਾਲਾ ਤਾਂ ਮੈਂ ਉੱਧਰ ਗਿਆ, ਤਾਲਾ ਲੱਗਾ।
ਇਹ ਹੈ ਜੀ ਮਹਾਰਾਣੀ ਜਿੰਦ ਕੌਰ ਜੀ ਦੀ ਹਵੇਲੀ। ਤੇ ਜਿਹੜੀ ਇਹ ਪਹਿਲੇ ਦੌਰ ਦੀ ਹੈ ਜਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾ ਕੇ ਦਿੱਤੀ ਸੀ ਉਹਨਾਂ ਨੂੰ?
ਜੀ, ਇਹ ਥੱਲੜਾ ਜਿਹੜਾ ਹਿੱਸਾ ਵੀ ਇਸਦਾ, ਇਹ ਮੁਗਲ ਪੀਰੀਅਡ ਦਾ ਹੈ ਔਰ ਇਸ ਦੇ ਉੱਪਰ ਵਾਲਾ ਜਿਹੜਾ ਹਿੱਸਾ ਹੈ ਬ੍ਰਿਕ ਵਰਕ ਦਾ ਜਿਹੜਾ ਨਜ਼ਰ ਆ ਰਿਹਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਦਾ ਹੈ।
ਜੀ।
ਇਹ ਉੱਪਰ ਫਿਰ ਬਣਾਈ ਗਈ ਸੀ ਡਬਲ ਸਟੋਰੀ, ਪਹਿਲੇ ਸਿੰਗਲ ਸਟੋਰੀ ਸੀ, ਫਿਰ ਇਸ ਨੂੰ ਡਬਲ ਸਟੋਰੀ ਕਰਕੇ ਤੇ ਮਹਾਰਾਣੀ ਜਿੰਦ ਕੌਰ ਨੂੰ ਦਿੱਤੀ ਗਈ ਸੀ।
ਠੀਕ ਜੀ, ਠੀਕ ਜੀ। ਤੇ ਹੁਣ ਤੁਹਾਨੂੰ ਆਪਾਂ ਸਿੱਖ ਦੌਰ ਦੇ ਵਿੱਚ ਜੋ ਅਸਲਾ ਬਰੂਦ ਯੂਜ਼ ਹੋਇਆ ਸੀ, ਉਹਦੇ ਜੋ ਨਿਸ਼ਾਨੀਆਂ ਬਚੀਆਂ ਨੇ ਉਹ ਇਸ ਮਿਊਜ਼ੀਅਮ ਦੇ ਵਿੱਚ ਰੱਖੀਆਂ ਗਈਆਂ। ਮਤਲਬ ਜਿਹੜਾ ਮਹਾਰਾਣੀ ਜਿੰਦ ਕੌਰ ਜੀ ਦਾ ਮਹਿਲ ਆ ਤੇ ਹਵੇਲੀ ਸੀ, ਉਹਨੂੰ ਮਿਊਜ਼ੀਅਮ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਇਹ ਕੁਛ ਉਹਦੀ ਐਂਟਰੈਂਸ ਆ, ਇਹ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੀਆਂ। ਆਓ ਹੁਣ ਚੱਲਦੇ ਹਾਂ ਅੱਗੇ। ਇਹ ਜੋ ਵੀ ਸ਼ਾਸਤਰ ਆ, ਜੋ ਵੀ ਹਥਿਆਰ ਨੇ, ਇਹ ਸਾਰੇ ਸਿੱਖ ਦੌਰ ਦੇ ਨੇ, ਸਿੱਖ ਤੇ ਉਸ ਦੌਰ ਦੇ ਸਾਹਮਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਚੀਜ਼ ਬੰਦੂਕਾਂ ਦੇ ਅੱਗੇ ਲੱਗਦੀ ਸੀ ਤੇ ਇਹ ਕਿਰਪਾਨਾਂ ਉਸ ਟਾਈਮ ਦੇ ਸ਼ਾਸਤਰ ਹਥਿਆਰ ਨੇ। ਇੱਧਰ ਬਰੂਦ ਆ ਉਸ ਸਮੇਂ ਦਾ, ਗੋਲੀਆਂ, ਪਿਸਟਲ ਸਾਰਾ ਮੌਜੂਦ ਆ। ਵੱਖਰੀਆਂ ਵੱਖਰੀਆਂ ਚੀਜ਼ਾਂ ਦੀਆਂ, ਵੱਖਰੇ ਵੱਖਰੇ ਡਿਜ਼ਾਈਨ ਦੇ ਆ, ਵੱਖਰੇ ਵੱਖਰੇ ਦੌਰ ਦੇ ਆ। ਇਹਨਾਂ ਦਾ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਆਂ ਪਹਿਲੇ ਦੌਰ 'ਤੇ ਚੱਲਦੀਆਂ ਸੀ। ਬਹੁਤ ਚਾਨਣ।
ਇਹ ਜੀ ਕਿ ਤਲਵਾਰਾਂ ਉਸ ਦੌਰ ਦੀਆਂ, ਡਿਫਰੈਂਟ ਕਿਸਮ ਦੀਆਂ ਤਲਵਾਰਾਂ ਜਿਹੜੀਆਂ ਇਸਤੇਮਾਲ ਹੁੰਦੀਆਂ ਸਨ। ਇਹ ਛੋਟੀਆਂ ਛੋਟੀਆਂ ਬੰਦੂਕਾਂ ਉੱਪਰ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰਾਂ ਬਣੀਆਂ ਹੋਈਆਂ ਨੇ ਇਹਦੇ ਉੱਪਰ।
ਤੇ ਇਹ ਦੂਰਬੀਨ ਲੱਗ ਰਹੀ ਹੈ ਜੀ ਮੈਨੂੰ ਸ਼ਾਇਦ।
ਹਾਂਜੀ, ਦੂਰਬੀਨ ਵੀ ਹੋ ਸਕਦੀ।
ਦੂਰਬੀਨ।
ਤੇ ਹੋਰ ਵੀ ਤੀਰ ਕਮਾਨਾਂ, ਤਲਵਾਰਾਂ ਵੀ, ਬੰਦੂਕਾਂ।
ਤੇ ਇੱਧਰ ਆ ਬੰਦੂਕਾਂ ਪਈਆਂ ਉਸ ਟਾਈਮ ਦੀਆਂ। ਇੱਧਰ ਨਗਾਰੇ, ਹਾਂ, ਜੰਗ ਸਾਰੇ ਉਹ ਆ।
ਇਹ ਜੰਗ ਦੇ ਦੌਰਾਨ ਵਜਾਉਣ ਵਾਲੇ ਨਗਾਰੇ।
ਤੇ ਹਥਿਆਰ ਤੁਸੀਂ ਦੇਖ ਸਕਦੇ ਹੋ ਮਿਊਜ਼ੀਅਮ ਦੇ ਵਿੱਚ ਕਿੰਨਾ ਹਥਿਆਰ ਇੱਥੇ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਬੜੀ ਖੁਸ਼ੀ ਹੋਈ ਹੈ ਜੀ ਇਹ ਵੇਖ ਕੇ। ਇੱਧਰ ਤੀਰ ਕਮਾਨ ਆ, ਤੀਰ ਆ ਇਹ ਸਾਰੇ। ਤੇ ਇਸ ਤਰਫ ਵੀ ਉਸ ਟਾਈਮ ਦੇ ਜਿਹੜੇ ਵੱਖ-ਵੱਖ ਕਿਸਮ ਦੇ ਹਥਿਆਰ ਨੇ ਉਹ, ਇਸ ਤਰ੍ਹਾਂ ਦੀਆਂ ਗੋਲੀਆਂ ਜਾਂ ਇਸ ਤਰ੍ਹਾਂ ਦੀਆਂ ਬੰਦੂਕਾਂ ਉਸ ਦੌਰ ਦੇ ਵਿੱਚ ਚੱਲਦੀਆਂ ਸੀ। ਤੇ ਇੱਧਰ ਕਿਰਪਾਨਾਂ, ਢਾਲ, ਇਹ ਜਿਹੜੀ ਸੰਜੋਅ ਆਪਾਂ ਕਹਿ ਸਕਦੇ ਲੋਹੇ ਦੀਆਂ ਜਿਹੜੇ ਆਪਣੇ ਪਾਉਂਦੇ ਸੀ ਯੋਧੇ ਉਸ ਟਾਈਮ ਦੇ ਆਪਣੇ ਵਰਤਦੇ ਉਹ।
ਪੋਰਟਰੇਟ ਉਹਨਾਂ ਦਾ।
ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੋਰਟਰੇਟ, Maharaja Ranjeet Singh, Lion of Punjab. ਵਾਹ ਜੀ ਵਾਹ, ਵਾਹਿਗੁਰੂ। ਬੜਾ ਮੈਨੂੰ ਪ੍ਰਾਊਡ ਫੀਲ ਹੋ ਰਿਹਾ ਜਦੋਂ ਮੈਂ ਇਹ ਸਾਰੀਆਂ ਚੀਜ਼ਾਂ ਦੇਖ ਰਿਹਾ, ਆਪਣੇ ਮਹਾਰਾਜਾ ਜੀ ਦਾ ਕਿਲ੍ਹਾ ਦੇਖ ਰਿਹਾ ਤੇ Sikh raaj ਦਾ, ਸਿੱਖ ਦੌਰ ਦਾ ਇਹ ਸਾਰਾ ਦੇਖ ਰਿਹਾ। ਮੈਂ ਆਪਣੀ ਖੁਸ਼ੀ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਮਹਾਰਾਜਾ ਰਣਜੀਤ ਸਿੰਘ ਦੀ ਵੀ ਅਸਫ ਲੈਲਾ ਸੀ, ਜਿਨ੍ਹਾਂ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਸੀ।
ਹਾਂ,
ਇਹ ਉਹਨਾਂ ਦੀ ਜ਼ਰਾ ਇੱਕ ਪ੍ਰੀਜ਼ਰਵ ਕੀਤੀ ਗਈ ਹੈ। ਇਹ ਸ਼ਹਿਜ਼ਾਦੀ ਬੰਬਾ ਨੇ ਇਹਨਾਂ ਜਿਹੜੀਆਂ ਚੀਜ਼ਾਂ ਸਾਨੂੰ ਗਿਫਟ ਕੀਤੀਆਂ ਸਨ।
ਆਪਾਂ ਹੁਣ ਚੱਲੇ ਆ ਜੀ ਸ਼ੀਸ਼ ਮਹਿਲ ਦੇ ਵਿੱਚ ਤੇ ਇਹ ਉਹਦਾ ਨਕਸ਼ਾ ਕੁਛ ਇਸ ਤਰ੍ਹਾਂ। ਤੇ ਇੱਥੇ ਹਰ ਕੋਈ ਆਪਣਾ ਆਪਣਾ ਪ੍ਰਦਰਸ਼ਨ ਕਰ ਰਿਹਾ, ਕੋਈ ਇਸ ਤਰ੍ਹਾਂ ਪਾ ਕੇ ਵਰਦੀਆਂ ਤੇ ਫੋਟੋ ਵਗੈਰਾ ਦੇ ਲਈ ਆਪਣਾ ਵਰਕ ਕਰ ਰਹੇ ਨੇ, ਆਪਾਂ ਕੰਮ ਹੀ ਕਹਿ ਸਕਦੇ ਹਾਂ, ਵਰਕ ਕਰ ਰਹੇ ਨੇ ਇੱਥੇ। ਤੇ ਇੱਥੋਂ ਹੁਣ ਆਪਾਂ ਸ਼ੀਸ਼ ਮਹਿਲ ਦੀ ਟਿਕਟ ਲਵਾਂਗੇ, ਪਰ ਪਰਸਨ 100 ਰੁਪਈਆ, ਤੇ ਲੈ ਕੇ ਫਿਰ ਅੰਦਰ ਚੱਲਦੇ ਹਾਂ। ਤੇ ਇਸ ਦੇ ਅੰਦਰ ਫਿਰ ਜਾ ਕੇ ਇੱਥੇ ਆਪਣੀ ਬਹੁਤ ਹਿਸਟਰੀ ਆ ਇਸ ਸ਼ੀਸ਼ ਮਹਿਲ ਦੇ ਵਿੱਚ। ਆਓ ਚੱਲਦੇ ਹਾਂ ਤੇ ਨਾਲ ਹੀ ਆਪਾਂ ਤੁਹਾਨੂੰ ਸਾਰੀ ਹਿਸਟਰੀ ਤੋਂ ਵਾਕਿਫ ਕਰਵਾਉਂਦੇ ਹਾਂ।
ਜੀ, ਅੱਠ ਦਰਾ ਇਸ ਨੂੰ ਕਿਹਾ ਜਾਂਦਾ ਹੈ। ਅੱਠ ਦਰਾ ਇਸ ਵਾਸਤੇ ਕਿ ਇਹਦੇ ਅੱਠ ਦਰਵਾਜ਼ੇ ਨੇ।
ਠੀਕ ਹੈ ਜੀ।
ਤੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਹੁੰਦੇ ਸਨ, ਉਹ ਕਿਉਂਕਿ ਇੱਥੇ ਹੀ ਆਰਾਮ ਫਰਮਾਇਆ ਕਰਦੇ ਸਨ ਤੇ ਉਹਨਾਂ ਨੇ ਵੀ ਆਵਾਮ ਨੂੰ ਸਹੂਲਤ ਦੇਣ ਵਾਸਤੇ ਔਰ ਜਿਤਨੇ ਵੀ ਲੋਕਾਂ ਦੇ ਨਾਲ ਮੀਟਿੰਗ ਕਰਨ ਵਾਸਤੇ ਇਸ ਜਗ੍ਹਾ ਨੂੰ ਮੁੰਤਖਬ ਕਰ ਲਿਆ।
ਜੀ ਜੀ
ਇਹ ਇੱਕ ਬੜਾ ਅੱਛੀ ਹੈ ਕਿ ਇੱਕ ਵੱਡੀ ਜਗ੍ਹਾ ਹੈ ਜਿੱਥੇ ਕਾਫੀ ਜ਼ਿਆਦਾ ਲੋਕ ਆ ਸਕਦੇ ਨੇ ਔਰ ਇੱਥੇ ਹੀ ਸਾਰੇ ਸਫੀਰਾਂ ਦੇ ਨਾਲ, ਪਬਲਿਕ ਦੇ ਨਾਲ ਸਾਰੀ ਡੀਲਿੰਗ ਮੋਸਟਲੀ ਜਿਹੜੀ ਹੁੰਦੀ ਸੀ, ਉਹ ਇੱਥੇ ਵੀ ਹੁੰਦੀ ਸੀ। ਤੇ ਇਹ ਬੜੀ ਇਤਿਹਾਸਿਕ ਜਗ੍ਹਾ ਹੈ। ਇੱਥੇ ਕਦੀ ਵੱਡੇ ਵੱਡੇ ਲੋਕ ਆਉਂਦੇ ਸਨ, ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਸਨ ਤੇ ਅੱਜ ਇਹ ਜਗ੍ਹਾ ਜਿਹੜੀ ਹੈ।
ਤੇ ਇਹ ਹੈ ਜੀ ਉੱਚਾ ਬੁਰਜ ਲਾਹੌਰ ਦਾ ਜਿਹੜਾ ਸਾਹਮਣੇ ਦੇਖ ਰਹੇ ਹੋ। ਇਸ ਜਗ੍ਹਾ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਸੀ। ਇਹ ਗੁਰਦੁਆਰਾ ਸਾਹਿਬ ਹੀ ਤੇ ਉਸੇ ਤਰ੍ਹਾਂ ਦੀ ਇਮਾਰਤ ਨੂੰ ਉਹ ਦਿੱਤੀ ਗਈ ਹੈ ਜੀ, ਬਣਾਇਆ ਗਿਆ ਵਾ, ਉਸੇ ਤਰ੍ਹਾਂ ਦੀ ਸ਼ੇਪ ਦਿੱਤੀ ਗਈ ਹੈ। ਹੁਣ ਆਪਾਂ ਇੰਟਰ ਕਰ ਗਏ ਆ ਜੀ
ਸ਼ੀਸ਼ ਮਹਿਲ ਦੇ ਵਿੱਚ ਜੀ।
ਸ਼ੀਸ਼ ਮਹਿਲ ਦੇ ਵਿੱਚ। ਇਹ ਆ ਜੀ ਸ਼ੀਸ਼ ਮਹਿਲ। ਤੇ ਹੁਣ ਥੋੜ੍ਹੀ ਹਿਸਟਰੀ ਇਹਦੇ ਬਾਰੇ
ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੀ ਜਿਹੜੀਆਂ ਸਨ ਰਾਣੀਆਂ, ਉਹ ਇਸ ਮਹਿਲ ਦੇ ਅੰਦਰ ਰਹਿੰਦੇ ਹੁੰਦੇ ਸਨ।
ਜੀ।
ਇਹ ਉਹਨਾਂ ਦਾ ਜਗ੍ਹਾ ਸੀ ਰਹਿਣ ਦਾ। ਤੇ ਇਹ ਸਾਹਮਣੇ ਸ਼ੀਸ਼ ਮਹਿਲ ਦਾ ਹਰਮ, ਇਹ ਸਾਹਮਣੇ ਨੌ ਲੱਖਾ ਪਵੇਲੀਅਨ ਜਿਹੜਾ ਵੇ ਹੋਵੇ।
ਇਹ ਹੈ ਜੀ ਸ਼ੀਸ਼ ਮਹਿਲ, ਇੱਥੇ ਕਦੇ ਸਾਡੇ ਮਹਾਰਾਜਾ ਜੀ ਰਿਹਾ ਕਰਦੇ ਸਨ ਆਪਣੀਆਂ ਰਾਣੀਆਂ ਦੇ ਨਾਲ। ਤੇ ਦੇਖੋ ਜੀ, ਅੱਜ ਵੀ ਸ਼ੀਸ਼ੇ ਦੇ ਵਿੱਚ ਜੜਿਆ ਹੋਇਆ ਇਹ ਮਹਿਲ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਪ੍ਰਾਊਡ ਫੀਲ ਹੋ ਰਿਹਾ ਮੈਨੂੰ ਅੱਜ ਇਹ ਦੇਖ ਕੇ। ਤੇ ਮੈਂ ਭਾਈ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਕਰਕੇ ਅੱਜ ਆਪਾਂ ਇੱਥੇ ਘੁੰਮ ਰਹੇ ਹਾਂ ਤੇ ਦੇਖ ਰਹੇ ਹਾਂ
ਇਸ ਦਾ ਕਿਹਾ ਜਾਂਦਾ ਜੀ, ਇਹ ਸ਼ੀਸ਼ੇ ਦਾ ਇਸ ਤਰ੍ਹਾਂ ਕੰਮ ਕੀਤਾ ਗਿਆ ਕਿ ਅਗਰ ਤੁਸੀਂ ਇੱਕ ਜਗ੍ਹਾ ਤੇ ਅਗਰ ਇੱਕ ਮੋਮਬੱਤੀ ਵੀ ਜਲਾਓਗੇ ਨਾ, ਤੇ ਪੂਰਾ ਅੰਦਰ ਜਿਹੜਾ ਕਮਰਾ ਰੋਸ਼ਨ ਹੋ ਜਾਏਗਾ।
ਜੀ। ਕਿਆ ਬਾਤ,
ਇਸ ਤਰ੍ਹਾਂ ਇਹਨੂੰ ਸਜਾਇਆ ਗਿਆ।
ਵਾਹ ਜੀ। ਇਹ ਆ ਜੀ ਉਸ ਦੌਰ ਦਾ, ਸਿੱਖ ਦੌਰ ਦਾ ਸ਼ੀਸ਼ ਮਹਿਲ।
ਅੱਛਾ, ਤੁਸੀਂ ਅੰਦਰ ਜਾਓ, ਇਤਨੀ ਠੰਡੀ ਹਵਾ ਲੱਗੇਗੀ, ਇਤਨੀ ਠੰਡੀ ਹਵਾ ਲੱਗੇਗੀ, ਗਰਮੀ ਚੀਜ਼ ਦਾ ਅਹਿਸਾਸ ਹੀ ਨਹੀਂ।
ਦੇਖੋ ਜੀ, ਉਸੇ ਹੀ ਤਰ੍ਹਾਂ ਨੇ। ਆਹਾ,
ਇਹ ਪੇਂਟਿੰਗਸ ਜੰਗ ਦੌਰਾਨ ਦੀਆਂ, ਇਹ ਗੁਰੂ ਸਾਹਿਬ ਨੇ ਹੱਥ 'ਚ ਲੈ ਕੇ, ਹਾਂਜੀ, ਇਹ ਨਾਲ ਉਹਨਾਂ ਦਾ ਪ੍ਰੋਟੋਕੋਲ ਵਗੈਰਾ ਚੱਲ ਰਿਹਾ ਹੈ।
ਇਹ ਪੇਂਟਿੰਗ, ਬਾਜ ਜੀ।
ਇਹ ਸਾਹਮਣੇ ਪੇਂਟਿੰਗ ਸੋਨੇ ਦੇ ਪਾਣੀ ਦੇ ਨਾਲ, ਇਹ ਜਿਹੜਾ ਗੋਲਡਨ ਨਜ਼ਰ ਆ ਰਿਹਾ ਨਾ, ਸੋਨੇ ਦਾ ਪਾਣੀ ਹੈ ਉੱਪਰ।
ਅੱਛਾ, ਇਹ ਸੋਨੇ ਦੇ ਪਾਣੀ ਦੇ ਨਾਲ।
ਹਾਂਜੀ, ਹਜੇ ਵੀ ਵੈਸੇ ਦੀ ਵੈਸੀ ਪੇਂਟਿੰਗ ਹੈ ਨਾ ਇਹ। ਇਹ ਰਾਣੀ ਵਗੈਰਾ ਜੋ ਵੀ ਆਪਣਾ ਸਿੰਗਿੰਗ ਦਾ ਪ੍ਰੋਗਰਾਮ ਚੱਲ ਰਿਹਾ ਉੱਥੇ, ਉਸ ਦੀ ਅਕਾਸੀ ਕੀਤੀ ਗਈ ਹੈ।
ਵਾਹ, ਕੁਛ ਅੰਦਰੋਂ ਇਸ ਤਰ੍ਹਾਂ ਦਾ ਨੇ ਸ਼ੀਸ਼ ਮਹਿਲ। ਵਾਹ ਜੀ ਵਾਹ। ਤੇ ਇੱਥੇ ਤੁਹਾਨੂੰ ਆਪਾਂ ਪੂਰਾ ਲਾਹੌਰ ਦਿਖਾਈਏ ਜੀ ਸ਼ੀਸ਼ ਮਹਿਲ ਦੇ ਵਿੱਚੋਂ। ਇਹ ਹੈ ਜੀ ਪੂਰਾ ਲਾਹੌਰ।
9 ਲੱਖ ਦਾ ਪਵੇਲੀਅਨ ਇਹ ਵੀ ਸ਼ਾਹਜਹਾਨ ਨੇ ਬਣਵਾਇਆ ਸੀ ਸੰਗੇ ਮਰਮਰ ਦੇ ਨਾਲ ਆਪਣੀ ਬੇਗਮ ਮੁਮਤਾਜ਼ ਵਾਸਤੇ, ਤੇ ਜਿਹਦਾ ਤਾਜ ਮਹਿਲ ਬਣਿਆ ਹੋਇਆ ਹੈ। ਔਰ ਇਹਦੇ ਬਾਰੇ 'ਚ ਕਈ ਕਹਿੰਦੇ ਨੇ ਜੀ ਉਸ ਟਾਈਮ 9 ਲੱਖ ਲੱਗਾ ਸੀ ਤੇ ਕਈ ਕਹਿੰਦੇ ਨੇ 9 ਲੱਖ ਪੱਥਰ ਲੱਗੇ ਸਨ, ਲੇਕਿਨ ਬਹਿਰ ਕੈਫ ਇਹਨੂੰ 9 ਲੱਖਾ ਪਵੇਲੀਅਨ ਕਿਹਾ ਜਾਂਦਾ ਹੈ।
ਅੱਛਾ ਜੀ, ਅੱਛਾ ਅੱਛਾ ਜੀ। ਕਿਸੇ ਦਾ ਇਹ ਮੰਨਣਾ ਕਿ ਇੱਥੇ ਉਸ ਸਮੇਂ ਬਣਾਉਣ ਲੱਗੇ 9 ਲੱਖ ਰੁਪਈਆ ਲੱਗ, 9 ਲੱਖ ਲੱਗਾ ਜੀ, ਕਿਸੇ ਦਾ ਇਹ ਕਿ 9 ਲੱਖ ਪੱਥਰ ਲੱਗਾ।
ਹਾਂਜੀ, 9 ਲੱਖ ਲੱਗਾ ਸੀ, ਪੱਥਰ ਲੱਗਾ ਸੀ। ਅਜੇ ਵੀ ਇਹ ਦੇਖੋ ਨਾ, ਪੱਥਰ ਇਹ ਬੜੇ ਖੂਬਸੂਰਤ, ਬੜੇ ਕੀਮਤੀ ਪੱਥਰ ਜੜੇ ਗਏ ਸੀ ਇਹਦੇ ਅੰਦਰ, ਔਰ ਇਹ ਸਾਰੇ ਓਰੀਜਨਲ ਪੱਥਰ ਨੇ, ਕਈ ਅੰਗਰੇਜ਼ ਦੌਰ 'ਚ ਨਿਕਾਲੇ ਗਏ ਸਨ ਤੇ ਉਹਨਾਂ ਕਿਉਂਕਿ ਇੰਤਹਾਈ ਕੀਮਤੀ ਪੱਥਰ ਜੜੇ ਗਏ ਸਨ ਇਹਦੇ ਅੰਦਰ।
ਹਾਂ, ਆਹ ਦੇਖ ਲਓ ਜੀ, ਜਿਹੜੀ ਵੀ ਕੀਮਤੀ ਪੱਥਰ ਸੀ। ਪੱਥਰ ਕਹਿਣ ਦਾ ਮਤਲਬ ਭਾਵ ਇੱਦਾਂ ਕਿ ਹੀਰੇ ਵੀ ਹੋ ਸਕਦੇ, ਲਾਲ ਲਾਲ ਹੀਰੇ, ਵਾਈਟ ਹੀਰੇ ਉਹ ਹੋ ਸਕਦੇ, ਉਹ ਕੱਢੇ ਗਏ ਆ, ਸਾਰੇ ਨਿਕਲੇ ਆ ਇਹਨਾਂ ਦੇ ਵਿੱਚ।
ਹਾਂਜੀ ਹਾਂਜੀ
ਆ ਦੇਖੋ ਜੀ, ਆ ਸਾਰੇ ਨਿਸ਼ਾਨ ਬਣੇ ਆ, ਉਹ ਕੀਮਤੀ ਪੱਥਰ ਉਹ ਕੱਢ ਲਏ ਗਏ ਆ। ਆ ਦੇਖੋ, ਇਹਨਾਂ 'ਚ ਤਕਰੀਬਨ ਤਕਰੀਬਨ ਸਾਰਿਆਂ 'ਚੋਂ ਹੀ ਕੱਢੇ ਗਏ, ਸਾਰਿਆਂ ਦੇ ਵਿੱਚ।
ਹਾਂਜੀ, ਕਿਉਂਕਿ ਅੰਗਰੇਜ਼ ਨੇ ਬੜਾ ਜ਼ੁਲਮ ਕੀਤਾ ਸੀ, ਉਹਨੇ ਇਹਨੂੰ ਵੀ ਜਿਹੜਾ ਨਾ ਫੌਜੀ ਛਾਉਣੀ 'ਚ ਕਨਵਰਟ ਕੀਤਾ ਸੀ। ਇਹ ਸ਼ੀਸ਼ ਮਹਿਲ ਵੀ ਫੌਜੀ ਛਾਉਣੀ ਸੀ, ਤੇ ਜਿਸ ਦੀ ਵਜ੍ਹਾ ਤੋਂ ਫੌਜੀਆਂ ਦੇ ਹੱਥ 'ਚ ਜੋ ਆਇਆ ਕੱਢ ਕੱਢ ਕੇ ਲੈ ਕੇ ਜਾਂਦੇ ਰਹੇ।
ਅੱਛਾ ਜੀ, ਉਸ ਹਾਂ,
ਸਾਰੀਆਂ ਮਿਕਸ ਹੀ ਨੇ ਮਤਲਬ ਕਿ।
ਉਹ ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ ਜੀ, ਇੱਧਰ ਬਾਬਰੀ ਮਸਜਿਦ ਆ ਤੇ ਉਹਦੇ ਨਾਲ ਹੀ ਤਰਫ ਹੀ ਰੋਸ਼ਨਾਈ ਗੇਟ। ਤੇ ਆਹ ਇੱਧਰ ਜੀ
ਇਹ ਜੀ ਗੇਟ ਇੱਧਰ ਕਿਲ੍ਹੇ ਦਾ, ਜਿਹਦੇ ਬਾਦਸ਼ਾਹ ਵਗੈਰਾ ਯੂਜ਼ ਕਰਦੇ ਸਨ, ਰਾਜਾ ਮਹਾਰਾਜਾ। ਤੇ ਇਹ ਅੰਗਰੇਜ਼ ਨੇ ਬਣਾਇਆ ਸੀ। ਇਹ ਵੇ ਬਰੂਦ ਖਾਨਾ, ਇਹਦੇ 'ਚ ਬਰੂਦ ਵਗੈਰਾ ਸਟੋਰ ਕੀਤਾ ਜਾਂਦਾ ਸੀ।
ਅੱਛਾ, ਇਹ ਬਰੂਦ ਖਾਨਾ ਜੀ, ਠੀਕ।
ਹਾਂਜੀ, ਇਹ ਅੰਗਰੇਜ਼ ਦੌਰ ਦਾ।
Sikh raaj ਦੇ ਸਮੇਂ ਕੋਈ ਜੇਲ੍ਹ ਨਹੀਂ ਸੀ ਆ, ਤੇ ਇਹ ਜਿਹੜੀਆਂ ਜੇਲ੍ਹਾਂ ਵਾ ਇਹ ਬਣਾਈਆਂ ਗੋਰਿਆਂ ਨਾਲ।
ਹਾਂਜੀ, ਗੋਰਿਆਂ ਨੇ ਆਣ ਕੇ
ਉਹਨੂੰ ਇੰਜ ਕਰਕੇ ਖਿੱਚ ਕੇ ਜ਼ਰਾ ਲੰਬਾ ਕਰਕੇ ਅੰਦਰ ਧਿਆਨ।
ਗੋਰਿਆਂ ਨੇ ਫਿਰ ਸਾਨੂੰ ਹੀ ਇਹਨਾਂ 'ਚ ਕੈਦ ਕੀਤਾ, ਸਿੱਧੀ ਗੱਲ ਹੈ ਜੀ। ਜੇ ਸਾਡੇ ਆਪਣੇ ਗਦਾਰੀ ਨਾ ਕਰਦੇ ਤੇ ਅੱਜ ਨੂੰ
ਨਾ ਕਰਦੇ, ਅੱਜ ਕੁਝ ਹੋਰ ਹੀ ਨਜ਼ਾਰੇ ਮਿਲਦੇ, ਕੁਝ ਹੋਰ ਹੀ, ਨਾ ਸਰਹੱਦਾਂ ਹੁੰਦੀਆਂ ਨਾ ਕੁਝ ਹੁੰਦਾ,
ਅੱਜ ਦਾ ਦੌਰ ਹੀ ਵੱਖਰਾ ਹੋਣਾ ਸੀ ਨਾ
ਵੱਖਰਾ ਹੁੰਦਾ। ਤੇ ਕਿਲ੍ਹੇ ਦੀ ਸ਼ਾਨੋ ਸ਼ੌਕਤ ਉਵੇਂ ਦੀ ਉਵੇਂ ਰਹਿੰਦੀ।
ਤੇ ਅੱਜ ਵੀ ਖਾਲਸਾ ਦੌਰ, ਖਾਲਸਾ ਰਾਜ ਉਸੇ ਤਰ੍ਹਾਂ ਚੱਲਦਾ ਜੀ।
ਇਹ ਵਹਾਓ ਜੀ, ਇਹ ਸਾਹਮਣੇ ਇਹ ਸਭ ਗੋਲੀਆਂ ਦੇ ਨਿਸ਼ਾਨ ਨੇ। ਜਦੋਂ ਅੰਗਰੇਜ਼ ਕਿਲ੍ਹੇ 'ਚ ਵੜਿਆ ਤੇ ਉਹਨੇ ਗੋਲੀਆਂ ਚਲਾਈਆਂ।
ਉਹ ਉੱਪਰ ਸਾਹਮਣੇ ਦੇ,
ਇਹ ਵੀ ਨੇ, ਉਹ ਥੱਲੇ ਵੀ ਨਜ਼ਰ ਆਉਣਗੇ ਜਾਣ ਕੇ।
ਹਾਂ ਉਹ ਸਾਹਮਣੇ ਆ, ਉਹ ਉੱਪਰ ਹੈ।
ਇਹ ਗੋਲੀਆਂ ਦੇ ਨਿਸ਼ਾਨ ਹਜੇ ਵੀ। ਇਹ ਜੀ ਹੁਣ ਹਾਥੀ ਪੈਰ ਨੇ ਤੇ ਸਾਡੇ ਤਾਹਿਰ ਭਾਈ ਹਾਥੀ ਪੈਰਾਂ ਉੱਤੇ ਰੱਖ ਬੈਠੇ ਨੇ।
ਲਓ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਨੂੰ। ਤੇ ਆਪਾਂ ਅਸੀਂ ਥੱਲੇ ਉਤਰਨ ਲੱਗੇ ਹਾਂ ਫਾਈਨਲੀ, ਕਿਉਂਕਿ ਇਹ ਹਾਥੀਆਂ ਦਾ ਰਾਹ ਸੀ ਤੇ ਸਾਨੂੰ ਵੀ ਕੋਸ਼ਿਸ਼ ਕਰਨੀ ਪੈਣੀ ਹੈ, ਛੋਟੇ ਛੋਟੇ ਕਦਮ ਰੱਖ ਕੇ ਨਾ ਥੱਲੇ ਉਤਰਨਾ ਪਏਗਾ।
ਹਾਂਜੀ
ਸਹੀ ਆ। ਇਹ ਇੱਥੇ ਲੱਗੀਆਂ ਹੋਈਆਂ ਦੁਕਾਨਾਂ ਛੋਟੀਆਂ ਛੋਟੀਆਂ, ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਦੋਂ ਇਹ ਗੋਰੇ ਇੰਟਰ ਹੋਏ ਉਸ ਦੌਰ ਦਾ, ਉਸ ਸਮੇਂ ਜਿਹੜੀਆਂ ਉਹਨਾਂ ਨੇ ਗੋਲੀਆਂ ਮਾਰੀਆਂ ਉਹ ਨੇ, ਤੇ ਗੋਲੀਆਂ ਦੇ ਨਿਸ਼ਾਨ ਨੇ ਉਸ ਤਰਫ ਵੀ ਨੇ, ਇਸ ਤਰਫ ਵੀ ਨੇ।
ਹਾਂਜੀ
ਆਓ ਹੁਣ ਆਪਾਂ ਕਿਲੇ ਤੋਂ ਬਾਹਰ ਜਾ ਰਹੇ ਹਾਂ ਜੀ।
ਜੀ
ਇਹ ਸੀ ਸ਼ਾਹੀ ਕਿਲਾ।
ਹਾਂਜੀ। ਇਹ ਜਦੋਂ ਜੀ ਰਾਜੇ ਮਹਾਰਾਜੇ ਤੇ ਬਾਦਸ਼ਾਹ ਜਦੋਂ ਜੰਗਾਂ ਜਿੱਤ ਕੇ ਤੇ ਵਾਪਸ ਆਉਂਦੇ ਸਨ ਕਿਲ੍ਹੇ ਵਿੱਚ, ਤੇ ਹਾਥੀ ਉੱਤੇ ਬੈਠੇ ਬੈਠੇ ਹੀ ਕਿਲ੍ਹੇ ਦੇ ਵਿੱਚ ਦਾਖਲ ਹੁੰਦੇ ਸਨ ਤੇ ਇਹਨਾਂ ਪੌੜੀਆਂ ਉੱਤੋਂ ਸ਼ੀਸ਼ ਮਹਿਲ ਤੱਕ ਜਾਂਦੇ ਸਨ।
ਅੱਛਾ
ਇਹ ਪੌੜੀਆਂ ਖਾਸ ਹਾਥੀ ਵਾਸਤੇ ਬਣਾਈਆਂ ਗਈਆਂ ਸਨ।
ਠੀਕ ਜੀ। ਇਹ ਸਾਰੀਆਂ ਸਿੱਧੀਆਂ ਜਿੱਦਾਂ ਆਪਾਂ ਉਧਰੋਂ
ਹਾਂਜੀ, ਤੇ ਇਹ ਜਿਹੜੇ ਸਾਹਮਣੇ ਤੁਹਾਨੂੰ ਜਗ੍ਹਾ ਨਜ਼ਰ ਆ ਰਹੀਆਂ ਨੇ, ਇੱਥੇ ਉਹ ਕਨੀਜ਼ਾਂ ਵਗੈਰਾ ਖਲੋਤੀਆਂ ਹੁੰਦੀਆਂ ਸਨ ਫੂਲ ਸ਼ੂਲ ਲੈ ਕੇ, ਤੇ ਬਾਦਸ਼ਾਹ ਦੇ ਉੱਤੇ ਜਾਂ ਮਹਾਰਾਜਾ ਦੇ ਉੱਤੇ ਨਿਛਾਵਰ ਕਰਦੀਆਂ ਸਨ। ਤੇ ਇਹ ਸਮਰ ਪੈਲੇਸ ਹੁੰਦਾ ਸੀ, ਗਰਮੀਆਂ ਦੇ ਵਿੱਚ ਉਹ ਇੱਥੇ ਅੰਦਰ ਆਣ ਕੇ ਸਾਰਾ ਰੁਕਦੇ ਸਨ, ਠੰਡੀਆਂ ਹਵਾਵਾਂ ਤੇ ਮਜ਼ੇ। ਇਹ ਸਾਰਾ ਅੰਦਰ ਤੇ ਜੀ ਕਨੀਜ਼ਾਂ ਵੀ ਇੱਥੇ ਰਹਿੰਦੀਆਂ ਸਨ ਤੇ ਇਹ ਉਹ ਸਾਰੀ ਜਗ੍ਹਾ ਸੀ।
ਬੜੀਆਂ ਵੱਡੀਆਂ ਵੱਡੀਆਂ ਸੀੜੀਆਂ ਹਾਥੀ ਚੜ੍ਹਨ ਨੂੰ ਬਣਾਈਆਂ
ਹਾਂਜੀ, ਕਿਉਂਕਿ ਹਾਥੀ ਦੀ ਸਹੂਲਤ ਸੀ ਨਾ, ਉਹ ਹਾਥੀ ਜਿਸ ਤਰ੍ਹਾਂ ਸਲੋ ਸਟੈਪ ਲੈਂਦਾ ਤੇ ਪੈਰ ਵੱਡਾ, ਤੇ ਇਹ ਉਸ ਹਿਸਾਬ ਨਾਲ ਬਣਾਈਆਂ ਗਈਆਂ।
ਜੀ।
ਉਹ ਦਿਖਾਓ ਜੀ ਉੱਪਰ ਗੋਲੀਆਂ ਸ਼ੋਲੀਆਂ ਦੇ ਨਿਸ਼ਾਨ,
ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉੱਪਰਲੀ ਸਾਈਡ ਉਹ ਸਾਰੀਆਂ
ਕਿਉਂਕਿ ਐਸੇ ਰਸਤੇ ਅੰਗਰੇਜ਼ ਦਾਖਲ ਹੋਇਆ ਸੀ।
ਗੋਲੀਆਂ ਦੇ ਹੀ ਨਿਸ਼ਾਨ ਨੇ, ਕਿਉਂਕਿ ਸਾਡੇ ਆਪਣਿਆਂ ਨਾਲ ਗਦਾਰੀ ਕੀਤੀ, ਆਪਣਿਆਂ ਨੇ ਹੀ ਮਾਰਿਆ ਸਾਨੂੰ।
ਹਾਂਜੀ
ਨਹੀਂ ਸਿੱਖ ਕਦੇ ਨਾ ਹਾਰੇ ਜੇ ਆਪਣੇ ਨਾਲ ਮਾਰਦੇ, ਸਾਨੂੰ ਤਾਂ ਸਾਡੇ ਵਿੱਚ ਰਹਿ ਕੇ ਹੀ ਮਾਰਿਆ ਗਿਆ। ਤੇ ਕਿਲੇ ਜਦੋਂ ਜਾਂਦੇ ਆ ਤੇ ਇਸ ਤਰ੍ਹਾਂ ਦੀਆਂ ਸ਼ਾਪਸ ਲੱਗੀਆਂ ਹੋਈਆਂ ਨੇ।
ਤੇ ਆ ਸਾਡਾ ਹਾਥੀ ਉਤਰਦਾ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਉਸ ਸਮੇਂ ਤੇ ਉਸ ਦੌਰ ਦਾ ਥੋੜ੍ਹਾ ਜਿਹਾ ਆਪਾਂ ਦ੍ਰਿਸ਼ ਦਿਖਾ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਉਸ ਸਮੇਂ ਹਾਥੀ। ਤੇ ਇੱਥੋਂ ਆਪਾਂ ਸ਼ਾਹੀ ਕਿਲ੍ਹੇ ਦੇ ਵਿੱਚ ਐਂਟਰ ਕੀਤਾ ਸੀ ਤੇ ਇੱਧਰੋਂ ਚੜ੍ਹਦੇ ਗਏ ਤੇ ਇੱਧਰੋਂ ਆਪਾਂ ਉਤਰੇ ਹਾਂ ਤੇ ਇਹ ਹੁਣ ਆਪਾਂ
ਕਮਜ਼ੋਰ ਗੇਟ ਸੀ, ਹਮਲਾ ਹੁੰਦਾ ਸੀ ਹਰ ਵਾਰੀ।
ਬਾਹਰ ਆ ਗਏ।
ਅਸੀਂ ਵੀ।
ਤੇ ਇਹ ਸੀ ਜੀ ਪੂਰੇ ਕਿਲ੍ਹੇ ਦਾ, ਸ਼ਾਹੀ ਕਿਲ੍ਹੇ ਦਾ, Sikh raaj ਦਾ ਜਿੱਥੋਂ ਦਰਬਾਰ ਚੱਲਿਆ ਕਰਦਾ ਸੀ, ਪੂਰੇ Sikh raaj ਦਾ ਜਿੱਥੋਂ ਹੈੱਡਕੁਆਟਰ ਸੀ, ਉਸ ਦਾ ਟੂਰ ਕੀਤਾ ਆਪਾਂ ਜੀ। ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਮਹਾਰਾਜਾ ਦੀਆਂ ਨਿਸ਼ਾਨੀਆਂ ਦੇਖ ਕੇ, ਇਹ ਕਿਲ੍ਹਾ ਦੇਖ ਕੇ, Sikh raaj ਦਾ, ਸਿੱਖ ਦੌਰ ਦੀਆਂ ਉਹ ਹਿਸਟੋਰੀਕਲ ਪਲੇਸਿਸ ਦੇਖ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ। ਤੇ ਇਹ ਸੀ ਜੀ ਅੱਜ ਦਾ ਵਲੋਗ, ਇਸ ਸ਼ਾਹੀ ਕਿਲ੍ਹੇ ਦਾ ਟੂਰ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।